ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ETT Master 6635 ਦੇ ਵਿੱਚ। ਅੱਜ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਹੁਣ ਤੱਕ 5994 ਦੇ ਵਿੱਚ ਕਿੰਨੇ ਕੈਂਡੀਡੇਟ ਸਕਰੂਟਨੀ ਕਰਵਾ ਚੁੱਕੇ ਨੇ ਤੇ ਕਿਹੜੀ ਕੈਟਾਗਰੀ ਦੇ ਸਨ ਤੇ ਉਸ ਦੇ ਵਿੱਚ ਕਿੰਨੇ doubling ਹੈ, ਐਕਚੁਅਲ ਡਾਟਾ ਕੀ ਬਣਦਾ ਹੈ। ਇਹਨਾਂ ਸਾਰੇ ਸਵਾਲਾਂ ਦੇ ਜਵਾਬ ਸੁਣਨ ਦੇ ਲਈ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਐਂਡ ਸ਼ੇਅਰ ਕਰੋ। ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ 17 ਤਰੀਕ 7ਵਾਂ ਮਹੀਨਾ 2023 ਨੂੰ ਆਪਣੀ ਜਿਹੜੀ scrutiny ਸਟਾਰਟ ਹੋਈ ਸੀਗੀ, ਜਿਸ ਦੇ ਵਿੱਚ ਟੋਟਲ 402 ਕੈਂਡੀਡੇਟ ਗਏ ਸਨ, ਜਿਸ ਦੇ ਵਿੱਚ ਜਨਰਲ ਦੇ 191, BC 90, freedom fighter 1, EWS ਦੇ 72, MB ਦੇ 3, SCRO ਦੇ 41, ਆਰਥੋ ਦੇ 4। ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਅੱਗੇ ਡੇ 2 ਦੇ ਵਿੱਚ। ਡੇ 2 ਦੇ ਵਿੱਚ 142 ਤੋਂ ਲੈ ਕੇ 138 ਮਾਰਕਸ ਤੱਕ ਬੱਚਿਆਂ ਨੂੰ ਬੁਲਾਇਆ ਗਿਆ ਸੀ, ਜਿਸ ਦੇ ਟੋਟਲ ਸਟੂਡੈਂਟ ਸਨ 455, ਜਿਸ ਦੇ ਵਿੱਚ ਜਨਰਲ ਦੇ 195, EWS ਦੇ 69, SCMB ਦੇ 7, SCRO ਦੇ 59, BC ਦੇ 113, BC ex serviceman 2, SC ex serviceman 1, freedom fighter 1, ਆਰਥੋ ਦੇ 8। ਇਸ ਤੋਂ ਬਾਅਦ ਆਪਾਂ ਮੂਵ ਹੁੰਨੇ ਆ ਡੇ 3 ਦੇ ਵੱਲ, ਜਿਸ ਦੇ ਵਿੱਚ 136 ਤੋਂ ਲੈ ਕੇ 134 ਨੰਬਰ ਦੇ ਬੱਚਿਆਂ ਨੂੰ ਬੁਲਾਇਆ ਗਿਆ ਸਨ। ਉਸ ਦਿਨ ਟੋਟਲ ਬੱਚੇ ਸੀ 487, ਜਨਰਲ ਦੇ 201, EWS ਦੇ 84, SC MB ਦੇ 5, SCRO ਦੇ 52, BC ਦੇ 142, ਜਨਰਲ ਐਕਸ ਸਰਵਿਸਮੈਨ 1, SCRO sports 1, SCRO ex serviceman 1। Last ਤੇ ਅਸੀਂ ਤੁਹਾਨੂੰ ਦੱਸਾਂਗੇ ਕਿ ਆਪਣਾ ਐਕਚੁਅਲ ਡਾਟਾ ਕੀ ਬਣਦਾ ਹੈ ਤੇ ਉਸ ਦੇ ਵਿੱਚ ਕਿੰਨੇ doubling ਹੈ। ਇਸ ਤੋਂ ਬਾਅਦ ਡੇ 4 20 ਤਰੀਕ ਨੂੰ ਹੋਈ ਸੀ, ਜਿਸ ਦੇ ਵਿੱਚ 132 ਤੋਂ ਲੈ ਕੇ 130 ਤੱਕ 1997 ਤੋਂ ਪਹਿਲਾਂ ਵਾਲੇ ਬੱਚਿਆਂ ਨੂੰ ਬੁਲਾਇਆ ਗਿਆ ਸੀ। ਇਸ ਦੇ ਵਿੱਚ ਟੋਟਲ ਜਿਹੜੇ 510 ਬੱਚੇ scrutiny ਕਰਵਾਉਣ ਗਏ ਸੀ, ਜਿਸ ਦੇ ਵਿੱਚ ਜਨਰਲ ਦੇ 197, EWS 79, SCMB 7, SCRO 67, BC 147, physical ortho 7, general ex serviceman 2, SCRO ex serviceman 3, freedom fighter 1। ਇਸ ਤੋਂ ਬਾਅਦ ਆ ਜਾਂਦਾ ਹੈ ਡੇ 5, ਜਿਸ ਦੇ ਵਿੱਚ 130 ਤੋਂ ਲੈ ਕੇ 128 ਤੱਕ ਦੇ ਬੱਚਿਆਂ ਨੂੰ ਬੁਲਾਇਆ ਗਿਆ ਸੀ। ਇਸ ਦੇ ਵਿੱਚ ਟੋਟਲ ਸਟੂਡੈਂਟ ਜਿਹੜੇ ਸੀਗੇ 519 ਸੀ। ਜਨਰਲ ਦੇ 182, EWS ਦੇ 81, SCMB ਦੇ 16, SCRO ਦੇ 80, BC ਦੇ 152, ਆਰਥੋ ਦਾ 1, SCMB ex serviceman 1, RO ਦਾ ਐਕਸ ਸਰਵਿਸਮੈਨ 1, ਵਿਜ਼ੂਅਲ 2, ਫਿਜ਼ੀਕਲ ਹੀਅਰਿੰਗ ਵਾਲੇ 2 ਤੇ ਜਨਰਲ ਦਾ 1। ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਡੇ 6 ਦੇ ਵਿੱਚ, ਜਿਹੜੀ 24 ਤਰੀਕ ਨੂੰ ਹੋਈ ਸੀ। ਉਸ ਦੇ ਵਿੱਚ ਸਿਰਫ 126 ਨੰਬਰ ਵਾਲੇ ਬੱਚਿਆਂ ਨੂੰ ਬੁਲਾਇਆ ਗਿਆ ਸੀ, ਜਿਹੜੇ ਟੋਟਲ ਸਨ 426। ਜਨਰਲ ਦੇ 153, EWS ਦੇ 65, MB ਦੇ 12, RO ਦੇ 78, BC ਦੇ 144, ਆਰਥੋ ਦਾ 1, ਜਨਰਲ ਐਕਸ ਸਰਵਿਸਮੈਨ 1, SCRO 1। ਇਸ ਤੋਂ ਬਾਅਦ ਅੱਜ ਦਾ ਦਿਨ 26 ਤਰੀਕ, ਜਿਸ ਦਿਨ ਓਪਨ ਦੀ ਲਾਸਟ scrutiny ਸੀਗੀ ਅਤੇ ਇਸ ਦੇ ਵਿੱਚ 124 ਨੰਬਰਾਂ ਵਾਲੇ ਬੱਚਿਆਂ ਨੂੰ ਬੁਲਾਇਆ ਗਿਆ ਸੀ।
ਜਿਸ ਦੇ ਜਿਹੜੇ ਕਿ ਟੋਟਲ 475 ਬੱਚੇ ਅੱਜ scrutiny ਕਰਵਾਉਣ ਗਏ ਸੀ, ਜਿਸ ਦੇ ਵਿੱਚ ਜਨਰਲ ਦੇ 195, EWS 67, SC MB 10, RO 81, BC 109, ਆਰਥੋ ਦਾ 1, ਜਨਰਲ ਸਪੋਰਟਸ 6 ਤੇ ਫਿਜ਼ੀਕਲ ਹੀਅਰਿੰਗ ਦੇ 2। ਕਿੰਨੇ ਕੈਂਡੀਡੇਟ ਕਿਸ ਕੈਟਾਗਰੀ ਦੇ ਬੱਚੇ ਨੇ ਤੇ ਇਸ ਦੇ ਵਿੱਚ ਕਿੰਨੀ doubling ਸੀ? ਜਨਰਲ ਦੇ 1314, EWS ਦੇ 517, SC MB 60, SC RO ਦੇ ਹੁਣ ਤੱਕ 458 ਸਟੂਡੈਂਟ, ਸਪੋਰਟਸ ਦਾ 1, MB ex serviceman 1, BC ex serviceman 1, BC ਦੇ 867, ਫਿਜ਼ੀਕਲ ਆਰਥੋ ਦੇ 26, general ex serviceman 3, general sports 8, ex serviceman RO ਦਾ 1, ਵਿਜ਼ੂਅਲ ਵਾਲੇ 2, ਹੀਅਰਿੰਗ ਵਾਲੇ 5, ਫਰੀਡਮ ਫਾਈਟਰ 3। ਹੁਣ ਤੱਕ ਟੋਟਲ 3278 ਬੱਚਿਆਂ ਦੀ ਜਿਹੜੀ ਕੀ ਹੈ ਲਿਸਟ ਲੱਗ ਚੁੱਕੀ ਹੈ, ਜਿਸ ਦੇ ਵਿੱਚ doubling ਮੈਂ ਜਿਹੜੀ ਖੁਦ ਕਾਊਂਟ ਕੀਤੀ ਹੈ, ਇਹ ਥੋੜ੍ਹੀ ਬਹੁਤੀ ਵੱਧ ਘੱਟ ਹੋ ਸਕਦੀ ਹੈ, ਪਰ ਇਸ ਦੇ ਵਿੱਚ ਕੋਈ ਬਹੁਤਾ ਜ਼ਿਆਦਾ ਫਰਕ ਨਹੀਂ ਪਊਗਾ। ਇਹ 482 ਬੱਚੇ ਨੇ ਜਿਹੜੇ ਕਿ ਡਬਲ ਫਾਰਮ ਵਾਲੇ ਸੀਗੇ, ਜਿਨ੍ਹਾਂ ਨੇ ਇੱਕ ਤੋਂ ਜ਼ਿਆਦਾ ਕੈਟਾਗਰੀਜ਼ ਦੇ ਵਿੱਚ, ਲਾਈਕ ਦੋਵਾਂ ਦੇ ਵਿੱਚ, ਤਿੰਨ ਦੇ ਵਿੱਚ ਫਿਲ ਕੀਤਾ ਹੋਇਆ ਸੀ। ਤੇ ਹੁਣ ਤੱਕ ਦਾ ਜਿਹੜਾ ਐਗਜ਼ੈਕਟ ਡਾਟਾ ਬਣਦਾ ਹੈ, ਉਹ 2796 ਬਣਦਾ ਹੈ। ਕਹਿਣ ਦਾ ਭਾਵ ਇਹੀ ਹੈ ਕਿ ਮਤਲਬ 2700 ਐਗਜ਼ੈਕਟ ਬੱਚਾ ਹੈਗਾ। ਹਜੇ ਇਸ ਦੇ ਵਿੱਚ ਜਿਹੜੀ ਕੀ ਹੈ ਆਪਾਂ ਨੂੰ ਜਿਨ੍ਹਾਂ ਦੇ ਡਾਕੂਮੈਂਟ ਪੂਰੇ ਨਹੀਂ ਹੈਗੇ, ਉਹ ਵੀ ਬੱਚੇ ਨਿਕਲਣੇ ਨੇ, ਜਿਹੜੇ 6635 ਦੇ ਵਿੱਚ ਜੁਆਇਨ ਕਰ ਚੁੱਕੇ ਨੇ, ਉਹ ਵੀ ਬੱਚੇ ਬਾਹਰ ਹੋਣੇ ਨੇ, ਬਹੁਤ ਕੁਛ ਹੋਊਗਾ। ਸੋ ਸਾਥੀਓ, ਘਬਰਾਉਣ ਦੀ ਲੋੜ ਨਹੀਂ ਹੈਗੀ, ਠੀਕ ਹੈ? ਐਵੇਂ ਟੈਨਸ਼ਨ ਨਾ ਲਓ, ਸਭ ਦਾ ਨੰਬਰ ਆਊਗਾ। ਪਰਮਾਤਮਾ ਸਭ ਤੇ ਮਿਹਰ ਭਰਿਆ ਹੱਥ ਰੱਖੂਗਾ ਤੇ ਸਭ ਦੀ ਮਿਹਨਤ ਨੂੰ ਫਲ ਲੱਗੂਗਾ। ਸੋ ਸਾਰਿਆਂ ਲਈ ਆਪਾਂ ਅਰਦਾਸ ਕਰਾਂਗੇ ਕਿ ਜਿਨ੍ਹਾਂ ਦੀ scrutiny ਹੋਈ ਹੈ, ਉਹ ਸਾਰੇ ਸਿਲੈਕਟ ਹੋਣ ਤੇ ਆਪਾਂ ਇਸੇ ਚੈਨਲ ਦੇ ਥਰੂ ਤੁਹਾਨੂੰ ਅੱਗੇ ਦੀ ਜਾਣਕਾਰੀ ਦਿੰਦੇ ਰਵਾਂਗੇ। Thank you. Channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।